ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਡਾ ਆਪਣਾ ਰੇਸ਼ਮ ਸਿੰਘ ਅਮੋਲ ਦੱਸਣ ਦੀ ਲੋੜ ਨਹੀਂ ਤੁਹਾਨੂੰ ਸਾਰਿਆਂ ਨੂੰ ਪੰਜਾਬ ਦੇ ਜਿੱਦਾਂ ਦੇ ਹਾਲਾਤ ਐ ਤੇ ਕਾਫੀ ਸਾਰੇ ਲੋਕ ਹੈਲਪ ਕਰ ਰਹੇ ਆ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ ਪਰ ਐਨਡੀਆਰਐਫ ਦੀ ਟੀਮ ਜਿਹਨਾਂ ਦੇ ਨਾਲ ਆ ਅੱਜ ਆ ਮੈਂ ਬੜੇ ਬਾਖਮਾਨ ਲੋਕ ਨੇ ਇਹਨਾਂ ਰਿਸਕੀ ਕੰਮ ਸੀਗਾ ਰਾਵੀ ਪਾਰ ਘੜੀਆਂੇ ਕਾ ਬੇਟ ਜਿਹੜਾ ਪਿੰਡ ਐ ਬਿਲਕੁਲ ਹੀ ਬਾਰਡਰ ਤੇ ਐ ਪਾਕਿਸਤਾਨ ਦੇ ਇੱਥੇ ਲਿੰਕ ਸਾਰੇ ਟੁੱਟੇ ਹੋਏ ਆ ਰਾਵੀ ਦੇ ਵਿੱਚ ਬਹੁਤ ਸਾਰਾ ਅੱਜ ਪਾਣੀ ਸੀਗੀ ਤੇ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਤੇ ਇਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਹੈ ਤਾਂ ਰિસ્ਕ ਹੀ ਆ ਅੱਗੇ ਜਾ ਕੇ ਸਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਹਾਲਾਂਕਿ ਆਪਾਂ ਡੈਸਟੀਨੇਸ਼ਨ ਤੇ ਤਾਂ ਨਹੀਂ ਪਹੁੰਚ ਪਾਏ ਅੱਗੇ ਆਰਮੀ ਦੀ ਜਿਹੜੀ ਬੋਟ ਹੈ ਉਹਨੂੰ ਆਪਾਂ ਹੈਂਡ ਓਵਰ ਕਰਕੇ ਸਮਾਨ ਆ ਗਏ ਆ ਆ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਮੈਂ ਜੀ ਤਨਵਾਦ ਕਰਦਾ ਜੀ ਔਰ ਇੱਕ ਹੋਰ ਖਾਸ ਗੱਲ ਹੈ ਕੋਈ ਦਿੱਲੀ ਤੋਂ ਹੈ ਕੋਈ ਉੱਤਰਾਖੰਡ ਤੋਂ ਹੈ ਕੋਈ ਰਾਜਸਥਾਨ ਤੋਂ ਹੈ ਕੋਈ ਪੰਜਾਬ ਤੋਂ ਹੈ ਨਾ ਅਨੇਕਤਾ ਚ ਜਿਹੜੀ ਏਕਤਾ ਸਾਰੇ ਹੁਣ ਸਾਰਿਆਂ ਦਾ ਧਰਮ ਇਨਸਾਨੀਅਤ ਹੈ ਸਾਰੇ ਇਨਸਾਨ ਦੀ ਸੇਵਾ ਕਰ ਰਹੇ ਨੇ ਮੇਰੇ ਨਾਲ ਸਾਡੇ ਪਟਵਾਰੀ ਸਾਹਿਬ ਤੁਹਾਡਾ ਵੀ ਦਿਲੋਂ ਧੰਨਵਾਦ ਹੈ ਔਰ ਕੈਮਰੇ ਤੇ ਅਜੀਤ ਰੰਦਾਵਾ ਤੇ ਪਿੱਛੇ ਸਾਡਾ ਭਰਾ ਡਰਾਈਵਰ ਖੜਾ ਜੀਜੀ ਕੈਮਰਾ ਮਾਰੋ ਨਾਲੇ ਤੇ ਆਵਾਜ਼ ਸਮਾਈਲ ਦੇਖੋ ਸਮਲ ਰਵੰਸ਼ਾ ਇਹਨਾਂ ਦੀ ਫਰਮਾਇਸ਼ ਤੇ ਮੈਂ ਇਹਨਾਂ ਨੂੰ ਗੀਤ ਵੀ ਸੁਣਾਏ ਆ ਤੇ ਬੜੀ ਖੁਸ਼ੀ ਹੋ ਰਹੀ ਹੈ ਹਾਲਾਂਕਿ ਉਦਾਸੀ ਦਾ ਮਾਹੌਲ ਹੈ ਪਰ ਇਹ ਦਿਲੋਂ ਜਾਣ ਤੋਂ ਲੱਗੇ ਹੋਏ ਹੈ ਕਿ ਤੁਸੀਂ ਵੀ ਸਾਰੇ ਜਿਹੜੇ ਚੰਗਾ ਕੰਮ ਕਰਨ ਵਾਲੇ ਐ ਇਦਾਂ ਦੇ ਲੋਕਾਂ ਨੂੰ ਜ਼ਰੂਰ ਅਪਰੀਸ਼ੀਏਟ ਕਰਿਆ ਕਰੋ ਥੈਂਕ ਯੂ ਸੋ ਮਚ ਸਾਵੀ ਦਰਿਆ ਤੁਸੀਂ ਦੇਖ ਸਕਦੇ ਹੋ ਸਾਵੀ ਦਰਿਆ ਦੇ ਵਿੱਚ ਸਾਡੀ ਵੋਟ ਐ ਜਿਹੜੀ ਜਾ ਰਹੀ ਹੈ ਔਰ ਐਨਡੀਆਰਐਮ ਦੀ ਮੌਦੀਆ ਤੇ ਹਿੰਮਤ ਵਾਲੀ ਟੀਮ ਸਾਡੇ ਨਾਲ ਹੈ ਤੇ ਕਈ ਘਰ ਹੈਗੇ ਆ ਜਿੱਥੇ ਹਜੇ ਤੱਕ ਸੇਵਾਵਾਂ ਨਹੀਂ ਪਹੁੰਚੀਆਂ ਤੇ ਅੱਜ ਆਪਾਂ ਰਾਵੀ ਦਰਿਆ ਤੋਂ ਬਾਹਰ ਜਾ ਰਹੇ ਹਾਂ ਕਿਉਂਕਿ ਸਰਫਾ ਟੁੱਟ ਗਿਆ ਨੇ ਇਹ ਵਾਲਾ ਏਰੀਆ ਜਿਹੜਾ ਬਿਲਕੁਲ ਪੰਜਾਬ ਤੋਂ ਟੁੱਟ ਗਿਆ ਔਰ ਮੈਂ ਸਤਿਕਾਰ ਕਰਦਾ ਹਾਂ ਸਾਰੇ ਭਰਾਵਾਂ ਨੂੰ ਸਾਰੀ ਟੀਮ ਨੂੰ ਜਿੰਨੀ ਸਮਾਜ ਸੇਵੀ ਸੰਸਥਾਵਾਂ ਨੇ ਸਰਕਾਰਾਂ ਨੇ ਜਿੰਨੇ ਵੀ ਲੱਗੇ ਹੋਏ ਆ ਸਾਰਿਆਂ ਦਾ ਦਿਨੋ ਦਿਨ ਹਲ ਬਾਦ ਸਾਡੇ ਨਾਲ